ਬਹੁਤ ਵਧੀਆ ਲੱਗ ਰਿਹਾ, ਬਾਕੀ ਅੱਗੇ ਦੇਖਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਪ੍ਰੀਤੀ।
ਕਿਹੋ ਜਿਹਾ ਮਾਹੌਲ ਹੈ?
ਬਹੁਤ ਵਧੀਆ ਜੀ।
ਔਰ ਮਾਹੌਲ ਬੜਾ ਖੁਸ਼ ਹੈ ਤੇ ਗੱਲਬਾਤ ਕਰਾਂਗੇ। ਭਾਜੀ, ਕਿਹੋ ਜਿਹਾ ਲੱਗਾ?
ਬਹੁਤ ਵਧੀਆ, ਫਸਟ ਕਲਾਸ।
यस, मैं मेरी सिस्टर के घर आई हूँ। मैं सिस्टर के घर आई हूँ राजस्थान से।
अच्छा, आप राजस्थान है। भाई, हमारे साथ जलंधर के साथ साथ राजस्थान वाले भी हैं। ਕਿਸ ਤਰ੍ਹਾਂ ਦਾ ਮਾਹੌਲ ਰਹਿੰਦਾ ਹੈ ਸਾਰਾ ਹਫਤਾ?
ਹਮੇਸ਼ਾ ਸਾਡੇ ਜੀ ਐਤਵਾਰ ਵਾਲੇ ਦਿਨ ਤਾਂ ਬਹੁਤ ਜ਼ਿਆਦਾ ਹੀ ਮਾਹੌਲ ਵਧੀਆ ਹੁੰਦਾ। ਬਾਕੀ ਦਿਨ ਵੀ ਸਾਰੇ ਦਿਨ ਲੋਕੀ ਬਹੁਤ ਆਵਾਜਾਈ ਲੱਗੀ ਰਹਿੰਦੀ ਆ ਰੌਣਕ ਲੱਗੀ ਰਹਿੰਦੀ ਆ।
ਜੀ।
ਤੁਸੀਂ ਜਦੋਂ ਮਰਜ਼ੀ ਆਓ, ਐਨੀ ਟਾਈਮ welcome.
ਨਮਸਕਾਰ, ਮੈਂ ਹਾਂ ਲਵਦੀਪ ਬੈਂਸ ਤੇ ਦੋਸਤੋ, ਜੇਕਰ ਇਸ ਤਪ ਤਪਾਉਂਦੀ ਚਿਲ ਚਲਾਉਂਦੀ ਗਰਮੀ ਤੋਂ ਤੁਸੀਂ ਵੀ ਹੋ ਪਰੇਸ਼ਾਨ ਤੇ ਜਲੰਧਰ ਚ ਲੱਭ ਰਹੇ ਹੋ ਕੋਈ ਇਹੋ ਜਿਹੀ ਲੋਕੇਸ਼ਨ ਜਿੱਥੇ ਤੁਹਾਨੂੰ ਸਾਫ਼ ਸੁਥਰਾ ਪਾਣੀ ਮਿਲੇ ਨਹਾਉਣ ਵਾਸਤੇ ਤੇ ਸਾਫ਼ ਸੁਥਰੇ ਮਾਹੌਲ ਮਿਲੇ ਘੁੰਮਣ ਫਿਰਨ ਵਾਸਤੇ, ਇੰਜੋਏ ਕਰਨ ਵਾਸਤੇ, ਤੇ ਅੱਜ ਮੈਂ ਤੁਹਾਨੂੰ ਲੈ ਚੱਲਦਾ ਜਲੰਧਰ ਦੇ ਕਪੂਰ ਪਿੰਡ ਚ ਵਸਦੇ ਇਸ ਹਰਲੀਨ ਵਾਟਰ ਫਨ ਪਾਰਕ 'ਚ।
ਅਸੀਂ ਇਹੀ ਕਹਿੰਦੇ ਆ ਵੀ ਆਓ, ਗਰਮੀਆਂ ਦਾ ਮਜ਼ਾ ਕਰੋ, ਇੰਜੋਏ ਕਰੋ ਗਰਮੀਆਂ ਦੇ, ਵਧੀਆ।
ਵਾਹਿਗੁਰੂ ਜੀ ਕੀ ਫਤਿਹ ਜੀ। ਕਿਹੋ ਜਿਹਾ ਮਾਹੌਲ ਲੱਗਾ ਅੱਜ ਇੱਥੇ ਪਾਰਕ ਚ ਆ ਕੇ?
ਅਸੀਂ ਜਿਵੇਂ ਕਿ ਸਾਡੇ ਪਿੰਡ ਦੇ ਕੋਲ ਹੀ ਪੈਂਦਾ, ਸ਼ੁਰੂ ਤੋਂ ਹੀ ਜੀ ਨਾਲ ਅੱਜ ਤੋਂ ਪੰਜ ਦਸ ਸਾਲ ਬਹੁਤ ਚਿਰ ਹੋ ਗਈ ਹੈ।
ਜੀ, ਸਾਫ ਸੁਥਰਾ ਹੈ। ਔਰ ਖਾਣਾ ਤੁਸੀਂ ਖਾਂਦੇ ਹੋ, ਖਾਣਾ ਕਿਵੇਂ ਦਾ ਲੱਗਦਾ ਹੈ? ਔਰ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਕਹਿਣਾ ਚਾਹਾਂਗੇ ਕਿ ਜਿੰਨੇ ਆ ਸਕਦੇ, ਜਿੰਨੇ ਜਣੇ ਆ ਸਕਦੇ, ਵੀ ਆ ਸਕਦੇ।
ਆਓ, ਆਪਣੇ ਪਰਿਵਾਰ ਦੇ ਨਾਲ, ਆਪਣੇ ਬੱਚਿਆਂ ਨਾਲ, ਦੋਸਤਾਂ ਨਾਲ ਆਓ, ਇੱਥੇ ਪੂਰੀ ਇੰਜੋਏ ਕਰੋ।
ਵਧੀਆ ਭਾਈ।
ਬਹੁਤ ਵਧੀਆ ਭਾਜੀ, ਬਹੁਤ ਬੜਾ ਇੰਜੋਏ ਹੁੰਦਾ ਪਿਆ ਵਾ। ਹਾਂਜੀ।
ਗਰਮੀ ਦੇ ਵਿੱਚ ਵਧੀਆ ਆਉਣ ਵਾਸਤੇ ਵਾਟਰ ਪਾਰਕ ਬੱਚਿਆਂ ਵਾਸਤੇ। ਦਰਸ਼ਕਾਂ ਨੂੰ ਇਹੋ ਕਹਿਣਾ ਚਾਹੁੰਦੇ ਆ ਵੀ ਇੱਥੇ ਬਹੁਤ ਵਧੀਆ ਵਾ ਖਾਣ ਪੀਣ ਨੂੰ ਵੀ, ਫੂਡ ਵਾਸਤੇ ਵੀ, ਅੰਦਰ ਕੰਟੀਨ ਆ, ਮਤਲਬ ਵੀ ਸਫਾਈ ਦਾ ਵੀ ਫੁੱਲ ਧਿਆਨ ਆ, ਸਿਕਿਉਰਿਟੀ ਵਧੀਆ ਵਾ।
ਮੇਰੇ ਨਾਲ ਇੱਥੇ ਜਲੰਧਰ ਤੋਂ ਆਏ ਕੁਝ ਲੋਕ ਮੌਜੂਦ ਨੇ, ਮਿਊਜ਼ਿਕ ਦਾ ਪੂਰਾ ਲੁਤਫ ਲੈ ਰਹੇ ਨੇ, ਇੰਜੋਏ ਕਰ ਰਹੇ ਨੇ। ਮੈਂ ਗੱਲਬਾਤ ਕਰਾਂਗਾ। ਸਤਿ ਸ਼੍ਰੀ ਅਕਾਲ ਜੀ। ਇੰਜੋਏ ਹੋ ਰਿਹਾ ਜੀ?
ਸਤਿ ਸ਼੍ਰੀ ਅਕਾਲ ਜੀ ਭਾਜੀ, ਕੀ ਹਾਲ ਹੈ ਜੀ?
ਬੜੀਆ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਿਖਿਲ ਸਰਦਾਨਾ ਜੀ।
ਕਿੱਥੋਂ ਆਏ ਹੋ ਸਰ?
ਅਸੀਂ ਜਲੰਧਰ ਵਡਾਲਾ ਚੌਂਕ ਤੋਂ ਆਏ, ਪੰਜਾਬੀ ਬਾਗ ਤੋਂ ਜੀ।
ਕੀ ਬਾਤ ਹੈ! ਔਰ ਕਿਸ ਤਰ੍ਹਾਂ ਦਾ ਮਾਹੌਲ ਲੱਗਾ?
ਬਹੁਤ ਵਧੀਆ ਲੱਗਿਆ, ਹਲੇ ਅਸੀਂ ਐਂਟਰੀ ਕੀਤੀ ਹੈ ਬਸ, ਬਹੁਤ ਵਧੀਆ ਲੱਗ ਰਿਹਾ, ਬਾਕੀ ਅੱਗੇ ਦੇਖਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਪ੍ਰੀਤੀ।
ਕਿਹੋ ਜਿਹਾ ਮਾਹੌਲ ਹੈ?
बहुत बढ़िया जी।
जी।
अच्छा लग रहा है।
अच्छा लग रहा है। अपने दोस्तों को क्या कहना चाहोगे?
कहना चाहूंगी सब आते हैं, एंजॉय करें।
सभी एंजॉय करें। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
रेखा शर्मा।
ਤੁਸੀਂ ਵੀ ਜਲੰਧਰ ਤੋਂ ਆਏ?
यस, मैं मेरी सिस्टर के घर आई हूँ।
हाँ जी।
मैं सिस्टर के घर आई हूँ राजस्थान से।
अच्छा, आप राजस्थान है। अब भाई, हमारे साथ जलंधर के साथ साथ राजस्थान वाले भी हैं।
फर्स्ट टाइम पुल में आई हूँ, फर्स्ट टाइम। बहुत अच्छा है।
एंजॉय कर रहे हो?
बहुत ज्यादा।
आपका नाम क्या है?
पिंकी शर्मा।
अच्छा जी, आपने एंजॉय करा?
हाँ, बहुत एंजॉय कर रहे हैं।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਖੁਸ਼ ਸ਼ਰਮਾ।
ਮੈਂ ਦੇਖ ਰਿਹਾ ਕਿ ਇੱਕ ਪਾਸੇ ਲਵ ਹੈ ਔਰ ਦੂਜੇ ਪਾਸੇ ਖੁਸ਼ ਹੈ ਔਰ ਮਾਹੌਲ ਬੜਾ ਖੁਸ਼ ਹੈ। ਤੇ ਗੱਲਬਾਤ ਕਰਾਂਗੇ। ਭਾਜੀ, ਕਿਹੋ ਜਿਹਾ ਲੱਗਾ?
ਬਹੁਤ ਵਧੀਆ, ਫਸਟ ਕਲਾਸ।
ਆਨੰਦ ਕੀਤਾ ਹੈ?
ਆਨੰਦ ਪੂਰਾ ਪੂਰਾ।
ਅੱਛਾ ਜੀ।
ਪੂਰਾ ਪੂਰਾ, ਪੈਸੇ ਕੰਮ ਹੈ।
ਅੱਛਾ, ਪੈਸੇ ਵਸੂਲ ਕੰਮ ਹੈ। ਕੀ ਕਹਿਣਾ ਚਾਹੋਗੇ ਜਿਹੜੇ ਦੋਸਤ ਮਿੱਤਰ ਦੇਖ ਰਹੇ ਨੇ ਇਸ
ਭਾਜੀ, ਗਰਮੀਆਂ ਦੀ ਛੁੱਟੀਆਂ ਇੱਥੇ ਜਾ ਕੇ ਬਿਤਾਓ।
ਆਹਾ।
ਤੇ ਬਾਹਰ ਜਾਣ ਦੀ ਲੋੜ ਨਹੀਂ ਗੀ। ਹਰਲੀਨ ਵਾਟਰ ਪਾਰਕ ਆਓ, ਪੂਰਾ ਇੰਜੋਏ ਕਰੋ।
ਹਾਂ।
ਕਿ ਉਹ ਫੁੱਲ ਫੈਮਿਲੀ ਦਾ ਫੁੱਲ ਇੰਜੋਏ ਹੋ ਰਿਹਾ। ਸਾਰੇ ਬੱਚਿਆਂ ਦੇ ਨਾਲ ਆਓ, ਆਂਢੀ ਗੁਆਂਢੀ ਸਾਰੇ ਬੱਚੇ ਰੱਖ ਲਿਆਓ।
थ्री।
मैत्री, बड़ा अच्छा नाम है। अभी कौन सी क्लास में पढ़ते हो?
फोर।
स्कूल कौन सा है?
दस साल के।
अरे वाह, आप राजस्थान से हो?
सालासर।
अरे भाई, हमारे साथ ये राजस्थानी लड़की सालासर से मौजूद है। कैसा लग रहा है?
बहुत अच्छा लग रहा है।
खूब एंजॉय करा?
हाँ।
क्या कहना चाहोगे अपने दोस्तों को?
मैं कहना चाहूँ, आओ और फुल मस्ती करो।
हाँ, यो पूरा एंजॉय करो। ਸੋ ਦੋਸਤੋ, ਅਹ ਜਿਵੇਂ ਕਿ ਤੁਸੀਂ ਦੇਖ ਹੀ ਚੁੱਕੇ ਹੋ ਜੀ, ਕਪੂਰ ਪਿੰਡ ਚ ਸਥਿਤ ਹੈ ਸਾਡਾ ਹਰਲੀਨ ਵਾਟਰ ਪਾਰਕ। ਕਿਵੇਂ ਦੇ ਨਜ਼ਾਰੇ ਨੇ ਔਰ ਲੋਕ ਕਿਸ ਤਰ੍ਹਾਂ ਇੰਜੋਏ ਕਰਦੇ ਨੇ, ਤੁਸੀਂ ਸਭ ਕੁਝ ਦੇਖ ਚੁੱਕੇ ਹੋ। ਹੁਣ ਮੈਂ ਤੁਹਾਨੂੰ ਉਸ ਨਾਲ ਮਿਲਾਉਣ ਜਾ ਰਿਹਾ ਜੀ ਜਿਨ੍ਹਾਂ ਨੇ ਹਰਲੀਨ ਵਾਟਰ ਪਾਰਕ ਨੂੰ ਇੱਥੇ ਐਸਟੈਬਲਿਸ਼ ਕੀਤਾ ਹੈ ਔਰ ਇਹ ਖੂਬਸੂਰਤ ਜਿਹੀ ਜਗ੍ਹਾ ਬਣਾ ਕੇ ਲੋਕਾਂ ਦੇ ਇੰਜੋਏ ਕਰਨ ਲਈ ਜਗ੍ਹਾ ਬਣਾਈ ਹੈ। ਮੇਰੇ ਨਾਲ ਮੌਜੂਦ ਨੇ ਜੀ ਗੁਰਪ੍ਰੀਤ ਸਿੰਘ ਜੀ ਹੈਪੀ ਭਾਜੀ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਾਨੂੰ ਬੈਂਸ ਸਾਹਿਬ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਦਰਸ਼ਕ ਦੇਖਿਆ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੈਪੀ ਭਾਜੀ, ਕਿੰਨਾ ਚਿਰ ਹੋ ਗਿਆ ਹੈ ਹਰਲੀਨ ਵਾਟਰ ਪਾਰਕ ਨੂੰ ਐਸਟੈਬਲਿਸ਼ ਕੀਤੇ ਨੂੰ?
ਇਹ ਭਾਜੀ ਅਸੀਂ ਕੋਈ ਸੱਤ ਅੱਠ ਦੇ ਵਿੱਚ ਓਪਨ ਕਰ ਦਿੱਤਾ ਸੀਗਾ ਪਹਿਲਾਂ ਬਹੁਤ ਛੋਟਾ ਜਿਹਾ ਬਣਾਇਆ ਸੀਗਾ, ਉਸ ਤੋਂ ਬਾਅਦ ਇਹ ਹੌਲੀ ਹੌਲੀ ਵਧਾਉਂਦੇ ਗਏ, ਵਧਾਉਂਦੇ ਗਏ।
ਜੀ।
ਹੁਣ ਕਾਫੀ ਤਿੰਨਾਂ ਚਾਰ ਖੇਤਾਂ ਦੇ ਵਿੱਚ ਬਣ ਗਿਆ, ਬਹੁਤ ਸੋਹਣਾ ਆ। ਔਰ ਇੱਥੇ ਅਸੀਂ ਜਿਹੜਾ ਲੋਕਾਂ ਨੂੰ ਪਾਣੀ ਦੀ ਕੁਆਲਿਟੀ ਆ, ਉਹ ਬਹੁਤ ਹੀ ਸ਼ੁੱਧ ਦਿੰਦੇ ਹਾਂ ਜੀ। ਕੋਈ ਕਲੋਰੀਨ ਨਹੀਂ ਪਾਉਂਦੇ ਹੈਗੇ, ਕੋਈ ਨਹੀਂ ਕਰਦੇ, ਪਾਣੀ ਸਾਫ਼ ਸੁਥਰਾ ਹੁੰਦਾ ਸਾਡਾ, ਬਹੁਤ ਠੰਡਾ ਪਾਣੀ ਹੁੰਦਾ।
ਜੀ, ਜੀ, ਜੀ। ਨਹੀਂ, ਉਹ ਤਾਂ ਲੋਕ ਵੀ ਦੱਸਦੇ ਨੇ ਕਿ ਇੱਕ ਪਾਣੀ ਠੰਡਾ ਬੜਾ ਹੈ ਔਰ ਸਾਫ ਸੁਥਰਾ ਬੜਾ ਹੈ।
ਹਾਂਜੀ। ਹਾਂ।
ਇਹ ਤਾਂ ਲੋਕ ਖੁਦ ਮੂੰਹੋਂ ਕਹਿ ਰਹੇ ਨੇ।
ਬਿਲਕੁਲ ਜੀ, ਬਿਲਕੁਲ।
ਔਰ ਜੇ ਆਪਾਂ ਗੱਲ ਕਰੀਏ ਸਰ ਇੱਥੇ ਆਉਣ ਲਈ, ਅਹ, ਸੌਖਾ ਜਿਹਾ ਰਸਤਾ ਦੱਸਣਾ ਨੇ, ਕੋਈ ਲੋਕ ਬੜੇ ਦੂਰੋਂ ਦੂਰੋਂ ਦੇਖ ਰਹੇ ਨੇ।
ਹਾਂਜੀ, ਬਹੁਤ ਈਜ਼ੀ ਇੱਥੇ ਆਉਣਾ ਜੀ। ਜਲੰਧਰੋਂ ਤੁਸੀਂ ਬੱਸੇ ਆਉਂਦੇ ਹੋ, ਬੱਸ ਕੋਲ ਹੁਸ਼ਿਆਰਪੁਰ ਵਾਲੀ ਜੰਡ ਸਿੰਘ ਉਤਰ ਜਾਓ, ਉੱਥੋਂ ਰਕਸ਼ੇ ਆਉਂਦੇ ਆ ਕੋਈ ਦਿੱਕਤ ਨਹੀਂ ਜੀ।
ਜੀ।
ਰਾਮਾ ਮੰਡੀ ਤੋਂ ਤੁਸੀਂ ਆਉਂਦੇ ਆ, ਫੋਰ ਲਾਈਨ ਤੋਂ ਸਿੰਗਲ ਲਾਈਨ ਵੀ ਆ, ਉਸ ਤੇ ਬੋਰਡ ਲੱਗਾ, ਐਰੋ ਦਾ ਨਿਸ਼ਾਨ ਹੈ, ਤੁਸੀਂ ਸਿੱਧੇ ਆ ਸਕਦੇ ਹੋ। ਕੋਈ ਲੋਕੇਸ਼ਨ ਬਾਰੀ ਕੋਈ ਔਖੀ ਨਹੀਂ ਹੈਗੀ, ਬਹੁਤ ਈਜ਼ੀ ਆ ਸਕਦੇ।
ਮਤਲਬ ਜੇ ਤੁਸੀਂ ਲੋਕੇਸ਼ਨ ਲੱਭਣਾ ਚਾਹੁੰਦੇ ਹੋ ਨਾ ਹਰਲੀਨ ਵਾਟਰ ਪਾਰਕ, ਵੈਸੇ ਤਾਂ ਤੁਸੀਂ ਗੂਗਲ ਤੇ ਸਰਚ ਕਰੋਗੇ ਤਾਂ ਬੜੇ ਆਰਾਮ ਨਾਲ ਆਉਂਦਾ ਹੈ, ਪਰ ਜੇ ਕਿਸੇ ਨੂੰ ਨਹੀਂ ਵੀ ਪਤਾ ਲੱਗਦਾ, ਤੁਸੀਂ ਕਿਸੇ ਵੀ ਪਾਸਿਓਂ ਆ ਰਹੇ ਹੋ, ਜੱਡੂ ਸਿੰਘੇ ਪਹੁੰਚ ਜਾਓ, ਆ ਕੇ ਪੁੱਛ ਲਓ ਵੀ ਕਪੂਰ ਪਿੰਡ ਜਾਣਾ ਹੈ ਹਰਲੀਨ ਵਾਟਰ ਪਾਰਕ।
ਹਾਂ, ਉਹ ਆਰਾਮ ਨਾਲ ਆ ਜਾਣਾ। ਹਾਂ, ਬਸ ਕਪੂਰ ਪਿੰਡ। ਬਿਲਕੁਲ ਜੀ, ਬਿਲਕੁਲ।
ਤੇ ਗੱਲ ਕਰੀਏ ਜਨਾਬ ਟਿਕਟ ਦੀ, ਕਿਉਂਕਿ ਸਾਡੇ ਦਰਸ਼ਕ ਫਿਰ ਕਹਿ ਦਿੰਦੇ ਨੇ ਨਾ ਕਿ ਸਾਰੀ ਵੀਡੀਓ ਦਿਖਾਤੀ, ਮਾਹੌਲ ਦਿਖਾਤਾ, ਜਸ਼ਨ ਦਿਖਾਤਾ, ਵੀ ਟਿਕਟ ਦਾ ਕੀ ਹਿਸਾਬ ਕਿਤਾਬ ਹੈ?
ਹਾਂਜੀ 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 ਬਿਲਕੁਲ। ਟਿਕਟ ਅਸੀਂ ਭਾਜੀ ਪਹਿਲਾਂ ਤਾਂ ਥੋੜੀ ਸੀਗੀ, ਹੁਣ ਅਸੀਂ ਪੰਜ ਸੌ ਰੁਪਏ ਟਿਕਟ ਵੀ ਕੀਤੀ ਆ, ਪਰ ਉਹ ਵੀ ਬਹੁਤ ਜਾਇਜ਼ ਆ ਲੋਕਾਂ ਨੂੰ।
ਜੀ
ਇਦਾਂ ਨਹੀਂ ਕਿ ਅਸੀਂ ਪੰਦਰਾਂ ਪੰਦਰਾਂ ਸੌ ਮੰਗੀਏ ਟਿਕਟ, ਪਰ ਨਹੀਂ, ਇੰਜੋਏ ਅਸੀਂ ਪੰਦਰਾਂ ਸੌ ਨਾਲ ਜਵਾਕ ਲਈਦਾ, ਪਰ ਇਹ ਟਿਕਟ ਵਾਲੀ ਪੰਜ ਸੌ ਹੀ ਆ ਔਰ ਬਹੁਤ ਜਨਰਲ ਰੇਟ ਆ। ਹਰੇਕ ਬੰਦਾ ਬੜਾ ਖੁਸ਼ ਹੁੰਦਾ ਆਣ ਕੇ ਪੁੱਛ ਲਓ ਸਾਨੂੰ, ਭਾਜੀ ਤੁਸੀਂ ਇਹ ਸਸਤੀ ਕਿਉਂ ਰੱਖੀ ਆ?
ਜੀ ਜੀ
ਪਰ ਮੈਂ ਕਹਿੰਦੀ ਸਾਰੇ ਜਾਣੇ ਅਸੀਂ ਜਿਹੜਾ ਗਰਮੀਆਂ ਦਾ ਪੂਰਾ ਆਨੰਦ ਮਾਣ ਸਕੀਏ ਤੇ ਸਾਡੇ ਦਰਸ਼ਕ ਜਿਹੜੇ ਵੱਧ ਤੋਂ ਵੱਧ ਲੋਕੀ ਆ ਸਕਣ।
ਦੋਸਤੋ, ਇਹ ਬੜੀ ਮੰਨਣ ਵਾਲੀ ਗੱਲ ਹੈ, ਕਿਉਂਕਿ ਤੁਸੀਂ ਕਿਸੇ ਵੀ ਫਨ ਪਾਰਕ ਤੇ ਜਾਂਦੇ ਹੋ, ਨਵੇਂ ਵੀ ਬੜੇ ਖੁੱਲ ਰਹੇ ਨੇ ਔਰ ਅੰਦਾਜ਼ਾ ਇੰਨੀ ਕਿ ਟਿਕਟ ਹੈ ਪੰਦਰਾਂ ਸੌ ਦੋ ਹਜ਼ਾਰ ਦੇ ਕਰੀਬ ਲੋਕ ਜਾਂਦੇ ਨੇ। ਸੋ ਜੇ ਟਿਕਟ ਪੱਖੋਂ ਵੀ ਦੇਖੋ ਤਾਂ ਬੜਾ ਕਫਾਇਤੀ ਹੈ। ਕਿਸ ਤਰ੍ਹਾਂ ਦਾ ਮਾਹੌਲ ਰਹਿੰਦਾ ਹੈ ਸਾਰਾ ਹਫਤਾ?
ਬਹੁਤ ਬਹੁਤ ਹਮੇਸ਼ਾ ਸਾਡੇ ਜੀ ਐਤਵਾਰ ਵਾਲੇ ਦਿਨ ਤਾਂ ਬਹੁਤ ਜ਼ਿਆਦਾ ਹੀ ਮਾਹੌਲ ਵਧੀਆ ਹੁੰਦਾ, ਬਾਕੀ ਦਿਨ ਵੀ ਸਾਰੇ ਦਿਨ ਲੋਕੀ ਬਹੁਤ ਆਵਾਜਾਈ ਲੱਗੀ ਰਹਿੰਦੀ ਆ, ਰੌਣਕ ਲੱਗੀ ਰਹਿੰਦੀ ਆ।
ਜੀ
ਤੁਸੀਂ ਜਦੋਂ ਮਰਜ਼ੀ ਆਓ, ਐਨੀ ਟਾਈਮ welcome ਆ ਔਰ ਅਸੀਂ ਤੁਹਾਨੂੰ ਉਡੀਕਾਂਗੇ ਸਾਰੇ ਜਣਿਆਂ ਨੂੰ, ਜਦੋਂ ਮਰਜ਼ੀ ਆਓ, ਪੂਰਾ ਇੰਜੋਏ ਕਰੋ ਗਰਮੀ ਆਨੰਦ ਮਾਣੋ।
ਜੀ ਦੇਖੋ ਦੋਸਤੋ, ਹੁਣ ਤੁਸੀਂ ਐਂਡ ਤੱਕ ਵੀਡੀਓ ਦੇਖੀ ਹੈ, ਤੁਸੀਂ ਸਾਡੇ ਨਾਲ ਜੁੜੇ ਰਹੇ ਹੋ, ਬੜੇ ਪਿਆਰੇ ਦਰਸ਼ਕੋ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੈ, ਵੀਡੀਓ ਨੂੰ ਲਾਈਕ ਕੀਤਾ ਹੈ ਔਰ ਕਮੈਂਟ ਦੇ ਵਿੱਚ ਹਰਲੀਨ ਵਾਟਰ ਪਾਰਕ ਲਿਖਿਆ ਹੈ, ਤੇ ਜਿਹੜੇ ਦਰਸ਼ਕਾਂ ਨੇ ਕੀਤਾ ਉਹਨਾਂ ਲਈ ਕੀ ਰਿਆਇਤ ਦਿਓਗੇ ਜੀ?
ਜਦੋਂ ਤੁਸੀਂ ਆ ਕੇ ਇਹਨਾਂ ਦਾ ਨਾਮ ਲਓਗੇ, ਸਾਨੂੰ ਦੱਸੋ ਕਿ ਅਸੀਂ ਦੇਖੇ ਕਿ ਆਏ ਆ ਚੈਨਲ ਦੇ ਉੱਤੋਂ, ਤੇ ਅਸੀਂ ਤੁਹਾਨੂੰ ਬਹੁਤ ਵੱਡਾ ਮਾਣ ਕਰਾਂਗੇ। ਉਹ ਮੌਕੇ ਤੇ ਦੱਸਿਆ ਜਾਊਗਾ ਕੀ ਮਾਣ ਕਰਾਂਗੇ ਔਰ ਵਾਧੂ ਮਾਣ ਕਰਾਂਗੇ।
ਜੀ ਜੀ ਸੋ ਦੋਸਤੋ, ਇਹ ਤੁਹਾਡੇ ਲਈ ਖੁਸ਼ਖਬਰੀ ਦੀ ਗੱਲ ਹੈ, ਜਿਹੜੇ ਦੋਸਤ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਊ, ਵੀਡੀਓ ਨੂੰ ਲਾਈਕ ਕੀਤਾ ਹੋਊ ਔਰ ਕਮੈਂਟ ਦੇ ਵਿੱਚ ਹਰਲੀਨ ਵਾਟਰ ਪਾਰਕ ਲਿਖਿਆ ਹੋਊਗਾ, ਉਹਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ।
ਹਾਂ, ਬਿਲਕੁਲ
ਤੁਸੀਂ ਆਉਣਾ ਹੈ, ਹੈਪੀ ਭਾਜੀ ਹੋਣੀ ਸਾਡੇ ਹਮੇਸ਼ਾ ਤੁਹਾਨੂੰ ਕਾਊਂਟਰ ਦੇ ਉੱਤੇ ਮਿਲਣਗੇ, ਤਕਰੀਬਨ ਉੱਥੇ ਹੁੰਦੇ ਨੇ, ਕਿਉਂਕਿ ਆਪ ਮੈਨੇਜ ਕਰਦੇ ਨੇ ਲੋਕਾਂ ਦੀ ਸੇਵਾ ਲਈ, ਆਪ ਖੜੇ ਹੋਣਾ, ਆਪ ਮੌਜੂਦ ਹੋਣਾ ਇਹਨਾਂ ਦੀ ਪ੍ਰਾਇੋਰਟੀ ਹੈ।
ਮਿਲਦੇ, ਬਿਲਕੁਲ ਜੀ, ਬਿਲਕੁਲ।
ਆਪਣੀ ਫੈਮਿਲੀ ਦੇ ਨਾਲ ਪੂਰਾ ਸਾਰਿਆਂ ਦਾ ਖਿਆਲ ਰੱਖਦੇ ਨੇ। ਔਰ ਤੁਸੀਂ ਆਓ ਆਪਣੇ YouTube channel ਤੇ ਜਾਂ Instagram ਤੇ ਜਾਂ Facebook ਤੇ, ਜਿੱਥੇ ਵੀ ਤੁਸੀਂ ਦੇਖਿਆ ਹੈ, ਉੱਥੇ ਚੈਨਲ ਸਬਸਕ੍ਰਾਈਬ ਕੀਤਾ ਹੋਵੇ, ਵੀਡੀਓ ਲਾਈਕ ਕੀਤਾ ਹੋਵੇ ਔਰ ਕਮੈਂਟ 'ਚ ਲਿਖਿਆ ਹੋਵੇ ਹਰਲੀਨ ਵਾਟਰ Park, ਫਿਰ ਤੁਹਾਨੂੰ ਮਿਲੇਗਾ ਵਧੀਆ ਡਿਸਕਾਊਂਟ।
ਵਾਟਰ fun park.
ਫਿਲਹਾਲ ਦੇ ਲਈ ਲੈਂਦੇ ਆ ਜੀ ਇਜਾਜ਼ਤ, ਅਗਲੀ ਵਾਰ ਫਿਰ ਕਿਸੇ ਹੋਰ ਅੱਛੀ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਲਵਦੀਪ ਬੈਂਸ ਨੂੰ ਦਿਓ ਇਜਾਜ਼ਤ, ਧੰਨਵਾਦ।